ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸੰਗਰੂਰ ਦੇ MP Aam Aadmi party ਤੋਂ, ਜਿਨ੍ਹਾਂ ਉੱਤੇ ਲੱਗੇ ਨੇ ਵੱਡੇ ਇਲਜ਼ਾਮ। ਉਹ ਵੱਡੇ ਇਲਜ਼ਾਮ ਕਿਸੇ ਨੇ ਨਹੀਂ, ਉਹਨਾਂ ਦੇ ਆਪਦੇ ਹੀ ਦੋਸਤ ਨੇ ਲਾਏ ਨੇ। ਜੇਕਰ ਗੱਲ ਕਰੀਏ, ਜਿੱਥੇ ਆਮ ਆਦਮੀ ਪਾਰਟੀ ਦੇ ਵਿੱਚ ਆਮ ਹੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਸਾਡੇ ਵਿਧਾਇਕ ਜਿਹੜੇ ਨੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਨੇ, ਅਕਸਰ ਹੀ ਜਿਹੜੇ ਨੇ ਆਮ ਆਦਮੀ ਪਾਰਟੀ ਵਿੱਚ ਇਮਾਨਦਾਰੀ ਨਾਲ ਕੰਮ ਕੀਤਾ ਜਾਂਦਾ ਹੈ, ਲੇਕਿਨ ਕਿੰਨੇ ਕੁ ਇਮਾਨਦਾਰ ਨੇ ਇਹ ਤਾਂ ਜੱਗ ਜ਼ਾਹਿਰ ਹੁੰਦਾ ਹੋਇਆ ਨਜ਼ਰ ਆ ਹੀ ਰਿਹਾ ਹੈ। ਦੂਸਰੇ ਪਾਸੇ ਗੱਲ ਕਰੀਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕਾਫੀ ਨੇੜਲੇ ਵਿਧਾਇਕ ਨੇ, ਗੱਲ ਕਰੀਏ ਜਿਹੜੇ MP ਮੰਤਰੀ ਦੱਸ ਰਹੇ ਆ ਮੀਤ ਹੇਅਰ, ਜਿਹੜੇ ਸੰਗਰੂਰ ਤੋਂ MP ਵਿਧਾਇਕ ਨੇ, ਤੇ ਜੇਕਰ ਗੱਲ ਕਰੀਏ ਤਾਂ ਉਹਨਾਂ ਉੱਤੇ ਵੱਡੇ ਇਲਜ਼ਾਮ ਲੱਗੇ ਨੇ। ਉਹ ਇਲਜ਼ਾਮ ਕਿਸੇ ਨੇ ਨਹੀਂ, ਉਹਨਾਂ ਦੇ ਆਪਦੇ ਦੋਸਤ ਟਰੱਕ ਯੂਨੀਅਨ ਪ੍ਰਧਾਨ ਹਰਦੀਪ ਸਿੱਧੂ ਨੇ ਲਾਏ ਨੇ। ਹਰਦੀਪ ਸਿੱਧੂ ਦਾ ਕਹਿਣਾ ਹੈ ਕਿ ਜਿਹੜੀ ਜ਼ਮੀਨ ਹੈ ਟਰੱਕ ਯੂਨੀਅਨ ਵਾਲੀ, ਉਹ ਜ਼ਮੀਨ ਜਿਹੜੀ ਹੈ 6500 ਲੀਜ਼ ਦੇ ਉੱਤੇ ਵੇਚੀ ਗਈ ਹੈ। ਜਿਹੜੇ ਆਪਣੇ ਹੈਗੇ ਨੇ ਵਿਧਾਇਕ ਆਮ ਆਦਮੀ ਪਾਰਟੀ ਤੋਂ ਮੀਤ ਹੇਅਰ, ਉਹਨਾਂ ਦੇ OSD PA ਹੁਸਨ ਭਾਰਦਵਾਜ ਨੇ। ਕਾਫੀ ਗੰਭੀਰ ਇਲਜ਼ਾਮ ਲਗਾਏ ਗਏ ਨੇ ਹਰਦੀਪ ਸਿੱਧੂ ਵੱਲੋਂ, ਜਿਹੜੇ ਯੂਨੀਅਨ ਪ੍ਰਧਾਨ ਨੇ, ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਹੜੀ ਇਹ ਜ਼ਮੀਨ ਵੇਚੀ ਗਈ ਹੈ ਉਹ ਕਿਸੇ ਲੇਡੀ ਦੇ ਨਾਮ ਤੇ ਖਰੀਦੀ ਗਈ ਹੈ, ਜਦੋਂ ਕਿ ਉਹ 1 ਸਾਲ ਲਈ ਨਹੀਂ, 90 ਸਾਲਾਂ ਵਾਸਤੇ ਹੀ ਜਿਹੜੀ ਹੈ ਟਿਕਾਣੇ ਲਾ ਦਿੱਤੀ ਗਈ ਹੈ ਮੀਤ ਹੇਅਰ ਵੱਲੋਂ। ਉਹ ਸ਼ਰੇਆਮ ਇਹ ਕਹਿੰਦੇ ਨਜ਼ਰ ਆਏ ਕਿ ਮੀਤ ਹੇਅਰ ਦਾ ਜਿਹੜਾ PA ਹੈ, ਜਿਹਦਾ ਨਾਮ ਹੁਸਨ ਭਾਰਦਵਾਜ ਦੱਸਿਆ ਗਿਆ ਹੈ, ਉਹਦੇ ਵੱਲੋਂ ਵੱਡਾ ਘਪਲਾ ਕੀਤਾ ਗਿਆ ਹੈ ਤੇ ਜਿਹਦੇ ਵਿੱਚ ਮੀਤ ਹੇਅਰ ਦਾ ਨਾਮ ਪਹਿਲੀਆਂ ਦੇ ਵਿੱਚ ਆ ਰਿਹਾ ਹੈ। ਉਹਨਾਂ ਨੇ ਕਿਹਾ ਕਿ ਇਹ ਸਾਰੇ ਦੀ ਜਿੰਨੀ ਵੀ ਇਹ ਜ਼ਮੀਨ ਸੀਗੀ, ਇਹ ਟਰੱਕ ਯੂਨੀਅਨ ਦੇ ਨਾਲੋਂ ਸਲਾਹ ਕਰਕੇ ਨਹੀਂ ਲਈ ਗਈ। ਇਹ ਜਿਹੜੀ ਹੈ ਜ਼ਮੀਨ ਜਿਹੜੀ ਟਰੱਕ ਯੂਨੀਅਨ ਨੂੰ ਆਉਂਦੀ ਹੈ, ਇਹ 6500 ਲੀਜ਼ ਉੱਤੇ ਜਿਹੜੀ ਖਰੀਦ ਲਈ ਗਈ ਤੇ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਕਾਨੋ ਕਾਨ ਖਬਰ ਨਹੀਂ ਹੋਣ ਦਿੱਤੀ। ਉਹਨਾਂ ਨੇ ਕਿਹਾ ਕਿ ਵੱਡਾ ਘਪਲਾ ਕੀਤਾ ਗਿਆ ਹੈ ਆਮ ਆਦਮੀ ਪਾਰਟੀ ਦੇ ਜਿਹੜੇ MP ਮੰਤਰੀ ਜੀ ਕਹਿ ਲਈਏ ਜਿਹੜੇ ਨੇ ਮੀਤ ਹੇਅਰ। ਮੀਤ ਹੇਅਰ ਉੱਤੇ ਹੁਣ ਉਹਨਾਂ ਵੱਲੋਂ ਕਿਹਾ ਗਿਆ ਕਿ ਵੱਡਾ ਜਿਹੜਾ ਹੈ ਉਹਨਾਂ ਦੇ ਮੀਤ ਹੇਅਰ ਤੇ ਉਹਨਾਂ ਦੇ ਜਿਹੜੇ ਨੇ PA ਹੁਸਨ ਭਰਦਵਾਜ, ਉਹਨਾਂ ਉੱਤੇ ਵੱਡੇ ਜਿਹੜੇ ਨੇ ਇਹ ਕਾਰਵਾਈ ਹੋਣੀ ਚਾਹੀਦੀ ਹੈ। ਉਹ ਕਾਰਵਾਈ ਕਿੰਨੀ ਕੁ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਰਨਗੇ, ਕਿਉਂਕਿ ਭਗਵੰਤ ਸਿੰਘ ਮਾਨ ਕਾਫੀ ਕਲੋਜ਼ ਦੱਸੇ ਜਾਂਦੇ ਨੇ ਮੀਤ ਹੇਅਰ ਦੇ, ਤੇ ਇੱਕੋ ਜੁੱਟ ਦੋਵਾਂ ਦੀ ਅੰਦਰੋਂ ਅੰਦਰ ਗੱਲਾਂ ਨੇ ਤੇ ਇਹ ਸ਼ਰੇਆਮ ਸਾਰਿਆਂ ਨੂੰ ਹੀ ਪਤਾ ਹੈ। ਜਿੰਨੇ ਵੀ ਲੋਕ ਨੇ, ਜੱਗ ਜ਼ਾਹਿਰ ਹੁੰਦਾ ਹੋਇਆ ਨਜ਼ਰ ਆਇਆ ਕਿ ਮੀਤ ਹੇਅਰ ਦੀ ਗੱਲ ਜ਼ਿਆਦਾ ਸੁਣੀ ਜਾਂਦੀ ਹੈ, ਲੇਕਿਨ ਹੁਣ ਟਰੱਕ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਹਰਦੀਪ ਸਿੱਧੂ, ਉਹਨਾਂ ਦੀ ਗੱਲ ਕਿੰਨੀ ਕੁ ਨਿਕਲ ਕੇ ਸਾਹਮਣੇ ਆਏਗੀ। ਇਸ ਘਪਲੇ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਗੁਰਦੀਪ ਬਾਠ, ਉਹਨਾਂ ਦਾ ਨਾਮ ਵੀ ਸਾਹਮਣੇ ਆ ਰਿਹਾ ਹੈ। ਉਹਨਾਂ ਵੱਲੋਂ ਵੀ ਚਰਚਾ ਕੀਤੀ ਜਾ ਰਹੀ ਹੈ। ਕਾਨਫਰੰਸ ਦੌਰਾਨ ਮੀਤ ਹੇਅਰ ਨੇ ਕਿਹਾ ਹੈ ਕਿ ਸਾਡੇ ਉੱਤੇ ਝੂਠੇ ਇਲਜ਼ਾਮ ਲੱਗ ਰਹੇ ਨੇ, ਲੇਕਿਨ ਹਰਦੀਪ ਸਿੱਧੂ ਸ਼ਰੇਆਮ ਇਹ ਕਹਿੰਦੇ ਆ ਰਹੇ ਨੇ ਕਿ ਆਮ ਆਦਮੀ ਪਾਰਟੀ ਜਦੋਂ ਦੀ ਸੰਗਰੂਰ ਦੇ ਵਿੱਚ ਆਈ ਹੈ ਤਾਂ ਕਾਫੀ ਵੱਡੇ ਤੋਂ ਵੱਡੇ ਘਪਲੇ ਹੋਏ ਨੇ। ਕਿਸੇ ਤੋਂ ਪੁੱਛੇ ਬਿਨਾਂ, ਕਿਸੇ ਨੂੰ ਦੱਸੇ ਬਿਨਾਂ ਜਿਹੜੇ ਨੇ ਡਿਸੀਜਨ ਆਮ ਹੀ ਮੀਤ ਹੇਅਰ ਵੱਲੋਂ ਲੈ ਲਏ ਜਾਂਦੇ ਨੇ। ਉਹਨਾਂ ਦੇ OSD ਦਾ ਨਾਮ ਵੀ ਲਿਆ, ਜਿੱਥੇ ਆਮ ਆਦਮੀ ਪਾਰਟੀ ਦੇ ਕਾਫੀ ਵਰਕਰਾਂ ਦਾ ਨਾਮ ਵੀ ਨਿਕਲ ਕੇ ਸਾਹਮਣੇ ਆਇਆ। ਹੁਣ ਵੇਖਣ ਗੱਲ ਯੋਗ ਇਹ ਹੈ ਕਿ ਹੁਣ ਆਮ ਆਦਮੀ ਪਾਰਟੀ ਦੇ ਆਪਣੇ ਜਿਹੜੇ ਵਿਧਾਇਕ ਲੁੱਟ ਖਸੁੱਟ ਕਰ ਰਹੇ ਨੇ, ਜ਼ਮੀਨਾਂ ਹੜੱਪੀਆਂ ਜਾ ਰਹੀਆਂ ਨੇ, ਜਿੱਥੇ ਵੱਡਾ ਹਰਦੀਪ ਸਿੱਧੂ ਵੱਲੋਂ ਵੀ ਇਲਜ਼ਾਮ ਲਗਾਇਆ ਗਿਆ ਹੈ, ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਅਗਲਾ ਕੀ ਕਾਰਵਾਈ ਹੋਏਗੀ, ਕੀ ਡਿਸੀਜਨ ਲਿਆ ਜਾਏਗਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ।